ਡੇਲੀ ਪੋਸਟ ਪੰਜਾਬੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਸੁਖਤਲੇ। ਤਾਂ ਖਨੌਰੀ ਬਾਰਡਰ ਤੇ ਮੌਜੂਦ ਹਾਂ, ਜਿੱਥੇ ਜਗਜੀਤ ਸਿੰਘ ਡੱਲੇਵਾਲ ਜੀ ਉਹਨਾਂ ਦਾ ਮਰਨ ਵਰਤ ਅੱਜ ਸਤਾਈਵੇਂ ਦਿਨ ਦੇ ਵਿੱਚ ਸ਼ਾਮਲ ਹੋ ਚੁੱਕਿਆ ਵਾ ਤੇ ਇਸ ਦੌਰਾਨ ਗਾਇਕ Ravinder Grewal ਜੀ ਇੱਥੇ ਪਹੁੰਚੇ ਨੇ। ਅ, ਗਰੇਵਾਲ ਸਾਹਿਬ, ਤੁਸੀਂ ਪਿਛਲੇ ਮੋਰਚੇ ਦੇ ਵਿੱਚ ਵੀ ਬੜਾ ਸਾਥ ਦਿੱਤਾ ਸੀ, ਇਸ ਵਾਰ ਫਿਰ ਤੋਂ ਇੱਥੇ ਪਹੁੰਚੇ ਹੋ ਜੀ, ਪਰ ਜਿਹੜੀ ਅੱਜ ਦੀ ਸਥਿਤੀ ਆ ਉਹ ਬੜੀ ਵੱਖਰੀ ਜੀ ਹੈ ਜੀ।
ਦੇਖੋ, ਮਨ ਭਾਵੁਕ ਵੀ ਆ ਇੱਕ ਪਾਸੇ, ਇੱਕ ਪ੍ਰਾਊਡ ਵੀ ਹੁੰਦਾ ਕਿ ਸਾਡੇ ਬਜ਼ੁਰਗ ਇੰਨੀ ਚੜ੍ਹਦੀ ਕਲਾ ਵਾਲੇ ਆ। ਜੋ ਇਹ ਸ਼ਹੀਦੀ ਹਫਤਾ ਚੱਲ ਰਿਹਾ, ਸਾਡੇ ਗੁਰੂ ਨੇ ਸਾਡੇ ਲਈ ਸਰਬੰਸ ਵਾਰਿਆ ਇਹਨਾਂ ਦਿਨਾਂ ਦੇ ਵਿੱਚ, ਔਰ ਉਹ ਜਿਹੜੀ ਰਵਾਇਤ ਆ ਅਸੀਂ ਅੱਜ ਵੀ ਕਾਇਮ ਰੱਖੀ ਹੋਈ ਆ, ਤੋ ਉਹਦੇ ਤੇ ਕਿਤੇ ਨਾ ਕਿਤੇ ਇੱਕ ਫਖਰ ਵੀ ਹੁੰਦਾ ਡੱਲੇਵਾਲ ਸਾਹਿਬ ਤੇ ਕਿ ਕਿਸ ਤਰ੍ਹਾਂ ਉਹ ਅੱਜ ਸਤਾਈਵੇਂ ਦਿਨ ਉਹਨਾਂ ਦਾ ਮਰ- ਮਰਨ ਵਰਤ ਜਿਹੜਾ ਸਤਾਈਵੇਂ ਦਿਨ ਚ ਸ਼ਾਮਿਲ ਹੋ ਚੁੱਕਿਆ ਔਰ ਉਹ ਚੜ੍ਹਦੀ ਕਲਾ ਚ ਨੇ।
ਜੀ ਜੀ
ਮੈਂ ਹੁਣੇ ਮਿਲ ਕੇ ਆਇਆ ਔਰ ਬੋਲ ਉਹਨਾਂ ਦੇ ਉਹੀ ਨੇ ਕਿ ਜਿੱਤਾਂਗੇ, ਹਨਾ।
ਹੂੰ
ਸੋ ਇਹ ਬਹੁਤ ਵੱਡੀ ਗੱਲ ਆ। ਔਰ ਦੂਜੇ ਪਾਸੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਇਹ ਜਿਹੜੀਆਂ ਮੰਗਾਂ ਨੇ, ਇਹ ਕੋਈ ਨਵੀਆਂ ਮੰਗਾਂ ਨਹੀਂ ਹੈ।
ਜੀ
ਔਰ ਸਰਕਾਰ ਨੇ ਸਰਵੇ ਕਰਵਾਇਆ, ਸਵਾਮੀਨਾਥਨ ਦੀ ਰਿਪੋਰਟ ਆਈ, ਪਹਿਲਾਂ ਆਪ ਹੀ ਕਰਵਾਈ ਤੇ ਫਿਰ ਉਹਨੂੰ ਲਾਗੂ ਨਹੀਂ ਕੀਤਾ ਗਿਆ, ਹਨਾ। ਪਹਿਲਾਂ ਮੰਗੀ ਗਈ ਕਿ ਕਿਵੇਂ ਕਿਸਾਨਾਂ ਨੂੰ ਸੁਧਾਰਿਆ ਜਾ ਸਕਦਾ, ਕਿਸਾਨੀ ਕਿਵੇਂ ਸੁਧਰ ਸਕਦੀ ਹੈ, ਤੇ ਫਿਰ ਉਹਦੇ ਤੇ ਕੋਈ ਐਕਸ਼ਨ ਨਹੀਂ ਹੋਇਆ।
ਜੀ
ਸਾਰਾ ਕੁਝ ਕਰ ਕਰਾ ਕੇ ਜਿਵੇਂ ਉਹ ਰਿਪੋਰਟਾਂ ਅਕਸਰ ਹੀ ਹੁੰਦਾ ਕਿ ਉਹਨੂੰ ਠੰਡੇ ਬਸਤੇ 'ਚ ਪਾ ਦਿੱਤਾ ਜਾਂਦਾ, ਇਹਨੂੰ ਤਾਂ ਜ਼ਿਆਦਾ ਦੇਰ ਹੋ ਗਈ।
ਹੂੰ ਜੀ
ਸੋ ਦਿੱਲੀ ਮੋਰਚਾ ਚੱਲਿਆ, ਫਿਰ ਉਹਦੇ ਤੋਂ ਕਾਨੂੰਨ ਵਾਪਸ ਹੋਏ, ਪਰ ਜਿਹੜੀਆਂ ਮੰਗਾਂ ਪੁਰਾਣੀਆਂ ਜਿਉਂ ਦੀਆਂ ਤਿਉਂ ਉਹ ਉੱਥੇ ਹੀ ਖੜੀਆਂ।
ਜੀ
ਸੋ ਉਹਦੇ ਤੇ ਹੁਣ ਡੱਲੇਵਾਲ ਸਾਹਿਬ ਨੇ ਇੱਕ ਵਾਰੀ ਫੇਰ ਲੋਕਾਂ ਨੂੰ ਹਲੂਣਿਆ ਦੁਬਾਰਾ ਕਿ ਆਪਾਂ ਕੋਈ ਜੰਗ ਜਿੱਤੇ ਨਹੀਂ ਹੋਏ ਤੇ ਜਿਹੜੀ ਐਮਐਸਪੀ ਦੀ ਲੜਾਈ ਆ ਉਹ ਬਹੁਤ ਜ਼ਰੂਰੀ ਆ, ਔਰ ਉਹ ਕੋਈ ਆਪਣੇ ਹਿੱਤਾਂ ਲਈ ਨਹੀਂ ਲੜ ਰਹੇ।
ਹੂੰ ਜੀ ਹੂੰ
ਮੈਨੂੰ ਲੱਗਦਾ ਅਗਰ ਇਹ ਕਾਨੂੰਨ ਜਿਹੜੀਆਂ ਵੀ ਉਹਨਾਂ ਦੀਆਂ ਮੰਗਾਂ ਨੇ ਉਹ ਪੂਰੀਆਂ ਹੁੰਦੀਆਂ ਤਾਂ ਸਾਡੀ ਆਉਣ ਵਾਲੀ ਜਿਹੜੀ ਜਨਰੇਸ਼ਨ ਆ ਉਹਦੇ ਲਈ ਹੋਈ ਇਹ ਵੱਡੀ ਗੱਲ ਆ।
ਜੀ
ਔਰ ਹੁਣ ਤਾਂ ਪਾਰਲੀਮੈਂਟ ਦੀ ਆਪਣੀ ਕਮੇਟੀ ਨੇ ਜਿਹੜੀ ਸਿਫਾਰਿਸ਼ ਕੀਤੀ ਆ ਕਿ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ ਉਹ ਉਹ ਬਿਲਕੁਲ ਹੀ ਜਾਇਜ਼ ਨੇ ਔਰ ਇਹ ਇਹ ਐਮਐਸਪੀ ਬਣਨੀ ਚਾਹੀਦੀ ਆ।
ਜੀ ਜੀ
ਸੋ ਮੈਨੂੰ ਲੱਗਦਾ ਕਿ ਸਰਕਾਰ ਨੂੰ ਇਹਦੇ ਤੇ ਐਕਸ਼ਨ ਕਰਨਾ ਚਾਹੀਦਾ ਤਾਂ ਜੋ ਸਾਡਾ ਬਜ਼ੁਰਗ ਜਿਹੜਾ ਹਰ ਰੋਜ਼ ਤਿਲ ਤਿਲ ਕਰਕੇ ਮੌਤ ਦੇ ਮੂੰਹ ਵੱਲ ਜਾ ਰਿਹਾ, ਕਿਉਂਕਿ ਇੰਨੇ ਦਿਨ ਔਰ ਉਹ ਪੇਸ਼ੈਂਟ ਵੀ ਨੇ, ਹਨਾ, ਔਰ ਬਿਨਾਂ ਕੁਝ ਖਾਧੇ ਪੀਤੇ ਰਹਿਣਾ ਤੋਂ ਬਹੁਤ ਵੱਡੀ ਗੱਲ ਆ ਇੱਕ ਇੱਕ ਦਿਲ ਨੂੰ।
ਜੀ
ਮੇਰੇ ਖਿਆਲ ਹੁਣ ਤਾਂ ਹਰ ਘਰ ਦੇ ਵਿੱਚ ਜਿੱਥੇ ਵੀ ਕਿਸਾਨੀ ਨੂੰ ਪਿਆਰ ਕਰਦੇ ਆ ਜਾਂ ਜਿਹੜਾ ਬੰਦਾ ਵੀ ਰੋਟੀ ਖਾਂਦਾ, ਜਿਹੜਾ ਅੰਨ ਦਾ ਦਾਣਾ ਖਾਂਦਾ, ਉਹ ਹਰ ਘਰ 'ਚ ਸਵੇਰ ਸ਼ਾਮ ਡੱਲੇਵਾਲ ਸਾਹਿਬ ਦੀ ਸਿਹਤ ਲਈ, ਸਿਹਤਯਾਬੀ ਲਈ ਅਰਦਾਸਾਂ ਹੁੰਦੀਆਂ ਨੇ।
ਹੂੰ ਜੀ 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 ਬੜੀ ਅਹਿਮ ਗੱਲ ਹੈ, ਤੁਸੀਂ ਵੀ ਇੱਕ ਕਿਸਾਨ ਪਰਿਵਾਰ ਦੇ ਨਾਲ ਸੰਬੰਧਿਤ ਹੋ ਜੀ, ਕਿਉਂਕਿ ਜਿਹੜੀਆਂ ਮੰਗਾਂ ਨੇ ਉਹਨਾਂ ਦੀ ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ ਸਭ ਦੇ ਲਈ ਅਹਿਮ ਨੇ, ਇਕੱਲਾ ਕਿਸਾਨਾਂ ਦੇ ਲਈ ਨਹੀਂ, ਮੈਨੂੰ ਲੱਗਦਾ ਹਰ ਇੱਕ ਵਰਗ ਇਸ ਮੰਗਾਂ ਦੇ ਨਾਲ ਜੁੜਿਆ ਹੋਇਆ ਵਾ, ਕਿਉਂਕਿ ਇਹਨਾਂ ਦੇ ਵੱਲੋਂ ਵੀ ਮਜ਼ਦੂਰਾਂ ਦਾ ਜ਼ਿਕਰ ਕੀਤਾ ਗਿਆ ਵਾ, ਉਹਨਾਂ ਦੀਆਂ ਵੀ ਮੰਗਾਂ ਵਿੱਚ ਸ਼ਾਮਲ ਨੇ। ਪਰ ਜੇਕਰ ਖੇਤੀਬਾੜੀ ਦੀ ਹੀ ਗੱਲ ਕਰ ਲਈਏ ਤਾਂ ਉਹ ਹਰ ਇੱਕ, ਭਾਵੇਂ ਵਪਾਰੀ ਵਰਗ ਆ, ਭਾਵੇਂ ਕੋਈ ਆਮ ਵਿਅਕਤੀ ਆ, ਉਹ ਵੀ ਉਸ ਦੇ ਨਾਲ ਸੰਬੰਧਿਤ ਆ। ਤੁਹਾਨੂੰ ਲੱਗਦਾ ਕਿ ਇੱਥੇ ਆ ਕੇ ਹਰ ਇੱਕ ਨੂੰ ਸਾਥ ਜਿਹੜਾ ਉਹ ਕਿਸਾਨਾਂ ਦਾ ਹੁਣ ਦੇਣਾ ਚਾਹੀਦਾ, ਕਿਉਂਕਿ ਇੱਕ ਮੋਰਚੇ ਦਾ ਜਿਹੜਾ ਇਸ ਟਾਈਮ ਸਿਖਰ ਦੇ ਵੱਲ ਜਾਣ ਦਾ ਸਮਾਂ ਵੀ ਆ ਤੇ ਇੱਕ ਇੱਕ ਜਿਹੜਾ ਬਜ਼ੁਰਗ ਕਿਸਾਨ ਆਗੂ ਨੇ ਉਹ ਜਿਹੋ ਜਿਹੀ ਸਥਿਤੀ ਦੇ ਵਿੱਚ ਪਹੁੰਚੇ ਹੋਏ ਆ ਇਸ ਟਾਈਮ?
ਜੀ ਦੇਖੋ, ਇਹ ਤਾਂ ਵੈਸੇ ਹੀ ਇੱਕ ਇਨਸਾਨੀਅਤ ਨਾਤੇ ਹੀ ਮੈਂ ਕਹੂੰਗਾ ਕਿ ਸਾਰਾ ਸਾਰੇ ਭੇਦਭਾਵ ਜਿਹੜੇ ਭੁੱਲ ਕੇ ਅੱਜ ਦੀ ਤਰੀਕ 'ਚ ਤਾਂ ਉਹਨਾਂ ਦੇ ਨਾਲ ਖੜਨਾ ਸਾਡਾ ਇੱਕ ਇਖਲਾਕੀ ਫਰਜ਼ ਬਣਦਾ।
ਔਰ ਹਰੇਕ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ, ਹਰ ਥਾਂ ਤੋਂ ਹੀ ਹਰ ਕਿਸੇ ਨੂੰ ਡੱਲੇਵਾਲ ਸਾਹਿਬ ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਉਹ ਲੜਾਈ ਸਾਡੀ ਲੜ ਰਹੇ ਆ, ਹਨਾ, ਕਿਸੇ ਆਪਣਾ ਆਪਣੀ ਆ ਨਾ ਕਿਸੇ ਇੱਕ ਬੰਦੇ ਦੀ ਲੜਾਈ ਆ ਇਹ।
ਜੀ ਹੂੰ
ਔਰ ਹਰ ਚੀਜ਼ ਜਿਹੜੀ ਮਾਰਕੀਟ ਦੇ ਵਿੱਚ ਵਿਕਦੀ ਆ, ਉਹਦਾ ਉਹ ਹਰੇਕ ਦੇ ਉੱਤੇ ਉਹਦਾ ਮੁੱਲ ਤੈਅ ਆ।
ਜੀ
ਸੋ ਸਭ ਤੋਂ ਵੱਡੀ ਗੱਲ ਤਾਂ ਮੰਗ ਐਮਐਸਪੀ ਦੀ ਹੋਈ ਆ, ਹਨਾ, ਔਰ ਮੁੱਲ ਹੀ ਤੈਅ ਕਰਨ ਲਈ ਕਹਿ ਰਹੇ ਆ।
ਜੀ
ਔਰ ਇਹ ਸਰਕਾਰ ਦੀਆਂ ਆਪਣੀਆਂ ਰਿਪੋਰਟਾਂ ਨੇ, ਆਪੇ ਬਣਵਾਈਆਂ।
ਹੂੰ ਜੀ
ਔਰ ਹੁਣ ਤਾਂ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਉਹਨਾਂ ਦੀ ਆਪਣੀ ਕਮੇਟੀ ਕਹਿ ਰਹੀ ਆ ਕਿ ਹਾਂ, ਇਹ ਬਣਨਾ ਚਾਹੀਦਾ। ਸੋ ਫਿਰ ਦੇਰੀ ਮੈਨੂੰ ਨਹੀਂ ਸਮਝ ਆ ਰਹੀ ਕਿਸ ਗੱਲ ਦੀ।
ਜੀ। ਇੱਕ ਕਲਾਕਾਰ ਦੇ ਸ਼ਬਦਾਂ ਦਾ ਜਿਹੜਾ ਬੜਾ ਪ੍ਰਭਾਵ ਪੈਂਦਾ ਲੋਕਾਂ ਤੇ। ਮੈਂ ਚਾਹੁੰਦਾ ਜੇ ਤੁਸੀਂ ਆਪਦੇ ਗੀਤ ਦੇ ਕਿਸੇ ਬੋਲ ਰਾਹੀਂ ਕੁਝ ਲੋਕਾਂ ਤੱਕ ਮੈਸੇਜ ਪਹੁੰਚਾ ਸਕਦੇ ਹੋ ਤਾਂ ਜ਼ਰੂਰ ਉਹ।
ਤੋ ਐਕਚੁਅਲੀ ਮੈਂ ਹੁਣੇ ਡੱਲੇਵਾਲ ਸਾਹਿਬ ਨੂੰ ਮਿਲ ਕੇ ਆਇਆ, ਮਨ ਵੀ ਥੋੜਾ ਭਾਵੁਕ ਆ, ਹਾਲੇ ਕੁਝ ਗਾਉਣ ਨੂੰ ਤਾਂ ਨਹੀਂ ਦਿਲ ਕਰ ਰਿਹਾ।
ਜੀ
ਸੋ ਪਰ ਮੈਂ ਬੇਨਤੀ ਜ਼ਰੂਰ ਸਾਰਿਆਂ ਨੂੰ ਕਰੂੰਗਾ ਕਿ ਜ਼ਰੂਰ ਉਹਨਾਂ ਦਾ ਸਾਥ ਦੇਣਾ ਚਾਹੀਦਾ ਔਰ ਆਉਣਾ ਚਾਹੀਦਾ ਇਸ ਮੋਰਚੇ ਤੇ, ਔਰ ਸਾਨੂੰ ਖੜੇ ਹੋਣਾ ਚਾਹੀਦਾ।
ਜੀ ਜੀ। ਆਖਰੀ ਸਵਾਲ ਹੈ ਜੀ, ਕਲਾਕਾਰ ਭਰਾ ਲਗਾਤਾਰ ਇੱਥੇ ਪਹੁੰਚ ਰਿਹਾ, ਤੁਸੀਂ ਪਹੁੰਚੇ ਹੋ, ਹੋਰ ਬਹੁਤ ਸਾਰੇ ਕਲਾਕਾਰ ਇੱਥੇ ਆਏ ਆ। ਪਿਛਲਾ ਅੰਦੋਲਨ ਜਿਹੜਾ ਚੱਲਿਆ ਸੀ ਉਸ ਟਾਈਮ ਤੇ ਕਲਾਕਾਰਾਂ ਦਾ ਜਿਹੜਾ ਸਾਥ ਤੇ ਸਹਿਯੋਗ ਮਿਲਿਆ, ਉਹਨੇ ਵੀ ਅੰਦੋਲਨ ਇੱਕ ਵੱਖਰੀ ਦਿਸ਼ਾ ਤੇ ਰਾਹ ਦਿਖਾਇਆ ਸੀ। ਇਸ ਵਾਰ ਵੀ ਮੈਨੂੰ ਲੱਗਦਾ ਕਿਸਾਨ ਵੀ ਲਗਾਤਾਰ ਅਪੀਲ ਕਰ ਰਹੇ ਆ, ਕਿਉਂਕਿ ਸਾਡੇ ਥਰੂ ਹਰ ਵਾਰ ਕਿਹਾ ਜਾਂਦਾ ਵਾ ਕਿ ਅਸੀਂ ਕਲਾਕਾਰਾਂ ਨੂੰ ਅਪੀਲ ਕਰਦੇ ਹਾਂ, ਸ਼ੰਭੂ ਬਾਰਡਰ ਤੋਂ ਵੀ ਅਪੀਲ ਹੈ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਭਰਾ ਅਜੇ ਤੱਕ ਨਹੀਂ ਆਏ ਜਾਂ ਪਿਛਲੀ ਵਾਰ ਹੋ ਸਕਦਾ ਕਿ ਕੁਝ ਖਮਿਆਜੇ ਵੀ ਭੁਗਤਣੇ ਪਏ, ਸ਼ਾਇਦ ਉਹਦਾ ਡਰ ਹੋ ਸਕਦਾ ਵਾ?
ਆ ਦੇਖੋ, ਕੋਈ ਵੀ ਬੰਦਾ, ਮੇਰਾ ਖਿਆਲ ਕਲਾਕਾਰ ਵੀ ਅਸੀਂ ਬਾਅਦ ਚ ਆ, ਅੱਜ ਕੱਲ ਤਾਂ ਬਹੁਤੇ ਕਲਾਕਾਰ ਕੀ ਸਾਰੇ ਜ਼ਿਆਦਾ ਜ਼ਿਮੀਂਦਾਰ ਪਰਿਵਾਰ ਦੇ ਨਾਲ ਸੰਬੰਧਿਤ ਨੇ, ਔਰ ਖੇਤੀਬਾੜੀ, ਅਸੀਂ ਸਾਰੇ ਖੇਤੀਬਾੜੀ ਪਰਿਵਾਰਾਂ ਵਾਲੇ ਆ।
ਜੀ ਜੀ
ਸੋ ਸਾਰਿਆਂ ਨੂੰ ਚਾਹੀਦਾ, ਮੇਰਾ ਖਿਆਲ ਇਕੱਲੇ ਕਲਾਕਾਰ ਨਹੀਂ, ਚਾਹੇ ਕਿਸੇ ਵੀ ਖਿੱਤੇ 'ਚ ਕੋਈ ਬੰਦਾ ਹੈਗਾ, ਉਹਨਾਂ ਨੂੰ ਸਭ ਨੂੰ ਇੱਥੇ ਪਹੁੰਚਣਾ ਚਾਹੀਦਾ ਔਰ ਡੱਲੇਵਾਲ ਸਾਹਿਬ ਦਾ ਸਾਥ ਦੇਣਾ ਚਾਹੀਦਾ, ਤਾਂ ਜੋ ਇਹ ਮੋਰਚਾ ਅਸੀਂ, ਕਿਉਂਕਿ ਇਹ ਇੱਕ ਸਬਰ ਸੰਤੋਖ ਦੀ ਲੜਾਈ ਆ, ਸ਼ਾਂਤੀ ਦੇ ਨਾਲ ਮੋਰਚਾ ਲੜਿਆ ਜਾ ਰਿਹਾ। ਔਰ ਬਾਕੀ ਮੈਂ ਤਾਂ ਸਾਰੀਆਂ ਪਾਰਟੀਆਂ ਨੂੰ ਵੀ, ਇਕੱਲੇ ਕਲਾਕਾਰ ਜਾਂ ਕੋਈ ਹੋਰ ਖਿੱਤੇ ਵਾਲੇ ਬੰਦੇ ਨਹੀਂ, ਪੋਲੀਟੀਕਲ ਪਾਰਟੀਆਂ ਨੂੰ ਵੀ ਚਾਹੀਦਾ ਕਿ ਇਸ ਮੁੱਦੇ ਤੇ ਆਪਣੇ ਸਾਰੇ ਭੇਦਭਾਵ ਛੱਡ ਕੇ ਜਿੰਨੇ ਵੀ ਸਾਡੇ ਮੈਂਬਰ ਨੇ, ਚਾਹੇ ਪੰਜਾਬ ਦੇ ਜਿੰਨੇ ਮੈਂਬਰ ਪਾਰਲੀਮੈਂਟ ਨੇ ਜਾਂ ਹੋਰ ਨੇ, ਉਹ ਸਾਰਿਆਂ ਨੂੰ ਇਕੱਠੇ ਹੋ ਕੇ ਸਰਕਾਰ ਦੇ ਉੱਤੇ ਦਬਾਅ ਪਾਉਣਾ ਚਾਹੀਦਾ ਕਿ ਸਾਡਾ ਬਜ਼ੁਰਗ ਆਗੂ ਇਸ ਤਰ੍ਹਾਂ ਭੁੱਖ ਹੜਤਾਲ ਦੇ ਵਿੱਚ ਪਿਆ, ਕਦੇ ਵੀ ਕੋਈ ਘਟਨਾ ਵਾਪਰ ਸਕਦੀ ਹੈ।
ਜੀ ਜੀ
ਸੋ ਉਹ ਜਾਗ ਖੁੱਲਣੀ ਚਾਹੀਦੀ ਹੈ ਸਾਰਿਆਂ ਦੀ।
ਜੀ। ਧੰਨਵਾਦ ਜੀ ਗੱਲਬਾਤ ਕਰਨ ਦੇ ਲਈ। ਤਾਂ ਇਹ ਸਾਨੂੰ Ravinder Grewal ਦੱਸਦੀ ਹੈ ਕਿ ਖਨੌਰੀ ਬਾਰਡਰ ਦੇ ਉੱਪਰ ਪਹੁੰਚੇ ਹੋਏ ਆ ਜਗਜੀਤ ਸਿੰਘ ਡੱਲੇਵਾਲ ਜੀ, ਉਹਨਾਂ ਨਾਲ ਉਹਨਾਂ ਦੇ ਵੱਲੋਂ ਮੁਲਾਕਾਤ ਆ ਜਿਹੜੀ ਉਹ ਕੀਤੀ ਗਈ ਤੇ ਹਰ ਇੱਕ ਨੂੰ ਉਹਨਾਂ ਦੇ ਵੱਲੋਂ ਅਪੀਲ ਕੀਤੀ ਹੈ ਕਿ ਹਰ ਕਿਸੇ ਨੂੰ ਇੱਥੇ ਪਹੁੰਚ ਕੇ ਕਿਸਾਨਾਂ ਦਾ ਜਿਹੜਾ ਸਾਥ ਆ ਉਹ ਜ਼ਰੂਰ ਦੇਣਾ ਚਾਹੀਦਾ। ਸਹਿਯੋਗੀ ਸਾਥੀ ਹੈਪੀ ਗਰੇਵਾਲ ਦੇ ਨਾਲ ਸੁੱਖ ਦੁਲਈ।